ਪਿੱਛੇ ਹੋ ਜਾ ਵੀਰ ਜੀ, ਪੰਡਾਲ 'ਚ ਬੈਠੋ ਸਾਰੇ, ਬੈਠੇ ਟੇਕ ਕੇ ਉੱਥੇ ਆ ਜਾਓ।
ਮੱਥਾ ਟੇਕ ਕੇ ਸੰਗਤ ਜੀ, ਪੰਡਾਲ 'ਚ ਚੱਲੋ।
ਚੱਲ ਭੈਣ ਜੀ, ਪਿੱਛੇ।
ਵਧੀਆ, ਸ਼ੁਕਰ ਖੁਦਾ ਦਾ। ਆ ਜਾਓ, ਮਧੂ ਆ ਜੀ।
ਹਾਂਜੀ, ਹਾਂਜੀ।
ਸੁਣਾਓ, ਠੀਕ ਠਾਕ? ਸਿਹਤਾਂ ਠੀਕ ਹੈ? ਪਾਪਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਮੱਥਾ ਉਧਰ ਟੇਕ ਦਿਓ। ਤੁਸੀਂ
ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਬਹੁਤ।
ਮੇਰੇ ਪਿਓ ਨੂੰ ਜ਼ਿਆਦੀਆਂ, ਮੇਰੇ ਪਿਓ ਨੂੰ ਜ਼ਿਆਦੀਆਂ, ਮੇਰੇ ਪਿਓ ਨੂੰ ਜ਼ਿਆਦੀਆਂ।
ਤੇ ਮੇਰੇ ਕਰਦੀ ਹੱਲ ਸਵਾਲ। ਜਿਹੜੇ ਪਿਆਰ ਕਰਦੇ ਨੇ, ਹੱਥ ਉੱਪਰ ਕਰਕੇ। ਮੇਰੇ ਹੱਥ ਤੇ, ਹੱਥ ਦੇ ਕੇ ਰੱਖੀਂ, ਹੱਥ ਦੇ ਕੇ ਰੱਖੀਂ। ਮੈਨੂੰ ਕਮਲਾ ਕਮਲਾ, ਮੇਰੇ ਕਰਦੀ ਹੱਲ, ਮੇਰੇ ਕਰਦੀ ਹੱਲ। ਲਿਖਦਾ ਸਪੂਤ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। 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 ਓ ਇਸ਼ਕ ਬੁੱਲ੍ਹੇ ਦੇ, ਇਸ਼ਕ ਬੁੱਲ੍ਹੇ ਦੇ ਵਿਹੜੇ ਵੜਿਆ, ਅੰਦਰ ਭਾਂਬੜ ਨੱਚਿਆ ਇਸ਼ਕ ਦੇ ਘੁੰਗਰੂ ਪਾ ਕੇ ਬੁੱਲ੍ਹਾ ਯਾਰ ਦੇ ਵੇਹੜੇ ਨੱਚਿਆ ਹੋ ਬੁੱਲ੍ਹਾ।
ਯਾਰ ਦੇ ਵੇਹੜੇ ਨੱਚਿਆ ਹੋ ਬੁੱਲ੍ਹਾ, ਯਾਰ ਦੇ ਵੇਹੜੇ ਨੱਚਿਆ, ਯਾਰ ਦੇ ਵੇਹੜੇ ਨੱਚਿਆ ਹੋ ਬੁੱਲ੍ਹਾ, ਯਾਰ ਦੇ ਵੇਹੜੇ ਨੱਚਿਆ।
ਗੱਲ ਹੋ ਜੇ ਵਸੋਂ ਬਾਹਰ ਤੇ ਨੱਚਣਾ ਪੈਂਦਾ ਏ।
ਹੋ ਜੇ ਵਸੋਂ ਬਾਹਰ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ।
ਸਾਹਮਣੇ ਹੋਵੇ ਯਾਰ ਤੇ ਨੱਚਣਾ ਪੈਂਦਾ ਏ। ਬਾਸੀ ਭਾਜੀ ਜੀ, ਇਹ ਵੀ ਸਮਾਜ ਸੇਵਕ ਨੇ ਔਰ ਮਾਲਕ ਇਹਨਾਂ ਨੂੰ ਤੰਦਰੁਸਤ ਇੱਦਾਂ ਹੀ ਰੱਖਣ। ਮੈਂ ਤੇ ਕਮਲੀ ਉਹਦੀ ਹੋ ਗਈ ਆਂ।
ਕਮਲੀ ਉਹਦੀ ਹੋ ਗਈ ਆਂ।
ਉਹਦੇ ਦਰ ਤੇ ਆਣ ਖਲੋ ਗਈ ਆਂ।
ਉਹਦੇ ਦਰ ਤੇ ਆਣ ਖਲੋ ਗਈ ਆਂ।
ਮੈਂ ਤੇ ਕਮਲੀ ਉਹਦੀ ਉਹਦੇ ਦਰ ਤੇ ਆਣ ਉਹਦੇ ਦਰ ਤੇ ਆਣ ਉਹਦੇ ਨਾਲ ਲੱਗੀ ਜਦ ਮੈਂ ਕਿਤੇ ਦੁਨੀਆ ਸੜ ਗਈ ਵੇ ਸੱਜਣਾ।
ਹੋ ਗਈ ਆਂ। ਖਲੋ ਗਈ ਆਂ। ਖਲੋ ਗਈ ਆਂ।
ਲਾਗੀ ਸ਼ਾਹ ਦਾ ਬਣ ਕੇ ਮੈਂ ਤਾਂ ਤਰ ਗਈ ਆਂ ਸੱਜਣਾ।
ਬਾਬਾ ਜੀ ਦਾ ਬਣ ਕੇ ਮੈਂ ਤਰ ਗਈ ਆਂ ਸੱਜਣਾ। ਬਾਬਾ ਜੀ ਦਾ ਬਣ ਕੇ ਮੈਂ ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਮੈਂ ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਜੈ ਹੋ।
ਮਲ ਮਾਲੀ ਉਹਨੇ ਮੈਨੂੰ ਕਰਤਾ ਏ।
ਇੱਕ ਪਿੱਛੋਂ ਜਾਂਦਿਆਂ ਨੂੰ ਕਦੇ ਆਵਾਜ਼ ਵੀ ਨਹੀਂ ਮਾਰੀ, ਦੂਜਾ ਆਪਣੇ ਤੋਂ ਛੋਟਿਆਂ ਦਾ ਰੱਖ ਲਿਆ। ਬੇਸ਼ੱਕ ਬੰਦਾ ਕਿਵੇਂ ਆਵੇ ਜਾਂ ਨਾ ਆਵੇ, ਪਰ ਰੱਬ ਤਾਂ ਹਮੇਸ਼ਾ ਸਾਡਾ ਦਰਦੀ ਆ। ਅਸੀਂ ਕਿਹੜਾ ਕਿਸੇ ਕੋਲੋਂ ਖੋਹ ਕੇ ਕੁਝ ਪਾਇਆ, ਗੁੱਡੀ ਰੱਬ ਦੇ ਚੜਾਇਆ ਚੜ੍ਹਦੀ ਆ। ਬਾਬਾ ਜੀ ਬਿਧੀ ਸ਼ਾਹ ਜੀ, ਬਾਬਾ ਸੋਨੂ ਸ਼ਾਹ ਜੀ, ਬਾਬਾ ਵੀਰ ਸ਼ਾਹ ਜੀ ਸਾਡੇ ਵਿੱਚ ਤਸ਼ਰੀਫ ਫਰਮਾ ਜੀ, ਮਿਹਰਬਾਨੀ, ਧੰਨਵਾਦ। ਅਸੀਂ ਸੱਚੀ ਗੱਲ ਸਾਰਿਆਂ ਦੇ ਮੂੰਹ ਤੇ ਦੇਨੇ ਕਹਿ, ਸਾਨੂੰ ਬੰਦੇ ਦਾ ਨਹੀਂ ਡਰ, ਸਾਨੂੰ ਰੱਬ ਦਾ ਏ ਭੈ।
ਮੇਰੇ ਘਰ ਆਏ ਮੇਰੇ ਖੇਤ ਬਾਰ ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ
ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ
ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਕਰ ਦਿੱਤੇ ਨੇ ਸਵਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ। ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਇਹ ਗੁੜ ਸ਼ੱਕਰ ਮੈਂ ਦੁੱਧ ਵਿੱਚ ਪਾ ਕੇ, ਲੱਡੂਆਂ ਦਾ ਫਿਰ ਭੋਗ ਲਗਾ ਕੇ।
ਲੱਡੂਆਂ ਦਾ ਫਿਰ ਭੋਗ ਲਗਾ ਕੇ, ਲੱਡੂਆਂ ਦਾ ਫਿਰ ਭੋਗ ਲਗਾ ਕੇ।
ਇਹ ਗੁੜ ਸ਼ੱਕਰ ਮੈਂ ਦੁੱਧ ਵਿੱਚ ਪਾ ਕੇ, ਲੱਡੂਆਂ ਦਾ ਫਿਰ ਭੋਗ ਲਗਾ ਕੇ।
ਲੱਡੂਆਂ ਦਾ ਫਿਰ ਭੋਗ ਲਗਾ ਕੇ, ਲੱਡੂਆਂ ਦਾ ਫਿਰ ਭੋਗ ਲਗਾ ਕੇ।
ਮੱਥਾ ਲਾਈ ਜਾਵਾਂ ਚਰਨਾਂ ਦੇ ਨਾਲ, ਸਈਓ ਨੀ ਮੇਰੇ ਭਾਗ ਖੁੱਲ ਗਏ। ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਮੇਰੇ ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ। ਘਰ ਆਏ ਮੇਰੇ ਖੇਤ ਬਾਰ, ਸਈਓ ਨੀ ਮੇਰੇ ਭਾਗ ਖੁੱਲ ਗਏ।
ਪੈਰ ਪੁੰਜੇ ਨਾ ਮੇਰੇ ਲੱਗਦੇ, ਭੁੱਲ ਗਏ ਚੇਤੇ ਮੈਨੂੰ ਜੱਗ ਦੇ। ਹਾਏ ਹਾਏ ਹਾਏ। ਸਾਈਂ ਜੀ, ਇਹ ਦੁਨੀਆਦਾਰੀ ਕਹਿੰਦੀ ਫਕੀਰਾਂ ਨੇ ਤਾਂ ਦੁਕਾਨਾਂ ਬਣਾਈਆਂ, ਇਹਨਾਂ ਨੂੰ ਪੈਸਾ ਬੜਾ ਚੜ੍ਹਦਾ ਹੈ। ਪਰ ਮੈਂ ਇਹ ਗੱਲ ਮੈਂ ਕਿਤੇ ਕਹਿੰਦਾ ਹੈ, ਉਹ ਜੇ ਪਾਗਲੋ ਪੈਸਾ ਬੜਾ ਚੜ੍ਹਦਾ ਹੈ ਨਾ, ਇਹ ਦੋ ਕੁ ਦਿਨ ਤੁਸੀਂ ਵੀ ਦੁਕਾਨ ਖੋਲ੍ਹ ਕੇ ਵੇਖੋ, ਆਪਣੀ ਧੀ ਨੂੰ ਮਾਲਾ ਪਵਾ ਕੇ ਵੇਖੋ, ਆਪਣੀ ਪੋਤਰੀ ਨੂੰ, ਜਾਂ ਆਪ ਮਾਲਾ ਆਪਣੀ ਭੈਣ ਨੂੰ ਜਾਂ ਆਪਣੇ ਪੁੱਤ ਨੂੰ ਦੋ ਕੁ ਦਿਨ ਹੀ ਮਾਲਾ ਪਵਾ ਕੇ ਵੇਖੋ। ਤੁਸੀਂ ਕਿਉਂ ਕੰਮ ਕਰ ਕਰਕੇ ਥੱਕ ਰਹੇ ਹੋ? ਜੇ ਪੈਸਾ ਬੜਾ ਚੜ੍ਹਦਾ, ਫਕੀਰਾਂ ਨੇ ਦੁਕਾਨਾਂ ਬਣਾਈਆਂ, ਦੋ ਕੁ ਦਿਨ ਬਣ ਕੇ ਤਾਂ ਵੇਖੋ ਹਾਲ ਕੀ ਹੁੰਦਾ ਫਕੀਰਾਂ ਦਾ।
ਫਕੀਰੀ ਕਰਨੀ ਜਿੰਦੜੀਆ ਬੜੀ ਔਖੀ, ਇਹ ਗੱਲਾਂ ਕਰਨੀਆਂ ਬੜੀਆਂ ਸਖੱਲੀਆਂ ਨੇ। ਉਹ ਜਿਨ੍ਹਾਂ ਨੇ ਇਸ਼ਕ ਦੀ ਗਲੀ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਉਹ ਇਹਨਾਂ ਫਕਰਾਂ ਨਾਲ ਕਦੀ ਨਾ ਮੱਥਾ ਲਾ ਬੈਠੀਂ, ਉਹ ਇਹਨਾਂ ਜਿਉਂਦੇ ਜੀ ਹੀ ਕਬਰਾਂ ਮੱਲੀਆਂ ਨੇ। ਇੱਕ ਵਾਰੀ ਤਾੜੀ ਲਗਾ ਦਿਓ। ਉਹ ਤੇਰੇ ਇਸ਼ਕ ਨੇ ਲਾਈ ਏ ਅੱਗ ਜਿਹੜੀ ਖੇਤਪਾਲ ਬਾਪੂ, ਇਸ ਲੱਗੀ ਹੋਈ ਅੱਗ ਦੀ ਲੱਜ ਰੱਖ ਲਈਂ। ਉਹ ਤੇਰੇ ਨਾਮ ਵਾਲੀ ਸਿਰ ਤੇ ਪੱਗ ਜਿਹੜੀ, ਇਸ ਬੱਧੀ ਹੋਈ ਪੱਗ ਦੀ ਲੱਜ ਰੱਖ ਲਈਂ। ਇਹ ਤਾਨੇ ਤੇਰਾ ਗੁਲਾਮ ਨਹੀਂ ਸਹਿਣ ਜੋਗਾ, ਤਾਨੇ ਤੇਰਾ ਗੁਲਾਮ ਨਹੀਂ ਸਹਿਣ ਜੋਗਾ, ਆਪਣੇ ਬੂਹੇ ਦੇ ਦਰ ਦੀ ਲੱਜ ਰੱਖ ਲਈਂ। ਉਹ ਤੇਰੇ ਨਾਮ, ਤੇਰੇ ਨਾਮ ਵਾਲੀ ਸਿਰ ਤੇ ਪੱਗ ਜਿਹੜੀ, ਇਸ ਬੱਧੀ ਹੋਈ ਪੱਗ ਦੀ ਲੱਜ ਰੱਖ।
ਕਈ ਵਾਰੀ ਅਸੀਂ ਆਪਣੀ ਧੀ ਵਿਆਹੁੰਦੇ ਆ, ਆਪਣੀ ਭੈਣ ਵਿਆਹੁੰਦੇ ਆ, ਤੇ ਜਦੋਂ ਸਹੁਰੇ ਰਹਿ ਗਈ ਆਉਂਦੀ 10 ਕੁ ਦਿਨ ਤੇ ਆਣ ਕੇ ਗਿਲਾ ਕਰਦੀ ਸਾਡੇ ਨਾਲ ਕਿ ਸਹੁਰੇ ਮੈਨੂੰ ਚੰਗਾ ਨਹੀਂ ਚਾਹੁੰਦੇ। ਲੈ ਦੇ ਜਿਪਸੀ ਕਾਲੀ, ਡੱਬ ਚ ਪਾ ਦੇ ਪਿਸਟਲ ਮੇਰੇ ਮੋਢੇ ਟੰਗ ਦਨਾਲੀ। ਟੌਰ ਮੁੰਡੇ ਦਾ ਆਖੀਂ ਸਾਰੇ ਆਖਣ ਲੱਗੇ ਦੇ, ਆਖਣ ਲੱਗੇ ਦੇ, ਦੋ ਚਾਰ ਸ਼ੌਕ ਮਨਾ ਦੇ ਬਾਪੂ ਆਪਣੇ ਕਾਕੇ ਦੇ।
ਮਾਸੀ ਭਾਜੀ ਜੀ, ਇਹ ਵੀ ਸਮਾਜ ਸੇਵਕ ਨੇ ਔਰ ਮਾਲਕ ਇਹਨਾਂ ਨੂੰ ਵੀ ਤੰਦਰੁਸਤ ਏਦਾਂ ਹੀ ਰੱਖਣ। ਮੈਂ ਤੇ ਕਮਲੀ ਉਹਦੀ ਹੋ ਗਈ ਆਂ।
ਕਮਲੀ ਉਹਦੀ ਹੋ ਗਈ ਆਂ।
ਉਹਦੇ ਦਰ ਤੇ ਆਣ ਖਲੋ ਗਈ ਆਂ।
ਉਹਦੇ ਦਰ ਤੇ ਆਣ ਖਲੋ ਗਈ ਆਂ।
ਮੈਂ ਤੇ ਕਮਲੀ ਉਹਦੀ ਉਹਦੇ ਦਰ ਤੇ ਆਣ ਉਹਦੇ ਦਰ ਤੇ ਆਣ ਉਹਦੇ ਨਾਲ ਲੱਗੀ ਜਦ ਮੈਂ ਕਿਤੇ ਦੁਨੀਆ ਸਰ ਗਈ ਵੇ ਸੱਜਣਾ।
ਹੋ ਗਈ ਆਂ। ਖਲੋ ਗਈ ਆਂ। ਖਲੋ ਗਈ ਆਂ।
ਲਾਡੀ ਸ਼ਾਹ ਦਾ ਬਣ ਕੇ ਮੈਂ ਤਾਂ ਤਰ ਗਈ ਆਂ ਸੱਜਣਾ।
ਬਾਬਾ ਜੀ ਦਾ ਬਣ ਕੇ ਮੈਂ ਤਰ ਗਈ ਆਂ ਸੱਜਣਾ। ਬਾਬਾ ਜੀ ਦਾ ਬਣ ਕੇ ਮੈਂ ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਮੈਂ ਤਾਂ ਤਰ ਗਈ ਆਂ ਸੱਜਣਾ।
ਜੈ ਹੋ।
ਨਾਲ ਵਾਲੀ ਉਹਨੇ ਮੈਨੂੰ ਕਰਤਾ ਏ। ਇੱਕ ਪਿੱਛੋਂ ਜਾਂਦਿਆਂ ਨੂੰ ਕਦੇ ਆਵਾਜ਼ ਵੀ ਨਹੀਂ ਮਾਰੀ, ਦੂਜਾ ਆਪਣੇ ਤੋਂ ਛੋਟਿਆਂ ਦਾ ਰੱਖ ਲਿਆ। ਬੇਸ਼ੱਕ ਬੰਦਾ ਕਿਵੇਂ ਆਵੇ ਜਾਂ ਨਾ ਆਵੇ, ਪਰ ਰੱਬ ਤਾਂ ਹਮੇਸ਼ਾ ਸਾਡਾ ਦਰਦੀ ਆ। ਅਸੀਂ ਕਿਹੜਾ ਕਿਸੇ ਕੋਲੋਂ ਖੋਹ ਕੇ ਕੁਝ ਪਾਇਆ, ਗੁੱਡੀ ਰੱਬ ਦੇ ਚੜਾਇਆ ਚੜ੍ਹਦੀ ਆ। ਬਾਬਾ ਜੀ ਬਿਧੀ ਸ਼ਾਹ ਜੀ, ਬਾਬਾ ਸੋਨੂ ਸ਼ਾਹ ਜੀ, ਬਾਬਾ ਬਿਧੀ ਸ਼ਾਹ ਜੀ, ਸਾਡੇ ਵਿੱਚ ਤਸ਼ਰੀਫ ਫਰਮਾ ਜੀ, ਮਿਹਰਬਾਨੀ, ਧੰਨਵਾਦ। ਅਸੀਂ ਸੱਚੀ ਗੱਲ ਸਾਰਿਆਂ ਦੇ ਮੂੰਹ ਤੇ ਦੇਂਦੇ ਕਹਿ, ਸਾਨੂੰ ਬੰਦੇ ਦਾ ਨਹੀਂ ਡਰ, ਸਾਨੂੰ ਰੱਬ ਦਾ ਏ ਭੈ।
ਜੈ ਬਾਬਾ ਖੇਤਰਪਾਲ। ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮੈਂ ਜੋ ਵੀ ਅੱਜ ਇਹ ਸਪੀਚ ਕਰਨ ਲੱਗਾ ਹਾਂ, ਜੋ ਵੀ ਦੁਨੀਆ ਤੱਕ ਸੰਦੇਸ਼ ਪਹੁੰਚਾਉਣ ਲੱਗਾ ਹਾਂ, ਤੁਹਾਡਾ ਮੈਂ ਕੋਈ ਰੱਬ ਨਹੀਂ, ਕੋਈ ਬਾਬਾ ਨਹੀਂ, ਸਿਰਫ ਇੱਕ ਛੋਟਾ ਭਰਾ ਸਮਝ ਕੇ ਕਿ ਜੋ ਬਾਬਾ ਜੀ ਨੂੰ ਚਾਹਵਾਨ, ਜੋ ਬਾਬਾ ਜੀ ਦੇ ਪਿਆਰ ਕਰਦੇ ਨੇ, ਜੋ ਚਾਹਵਾਨ ਨੇ, ਜੋ ਬਾਬਾ ਜੀ ਦੇ ਦਿਲੋਂ ਸਤਿਕਾਰ ਕਰਦੇ ਨੇ, ਉਹਨਾਂ ਦੇ ਲਈ ਸੰਦੇਸ਼ ਹੈ ਮੇਰਾ ਕਿ ਬਾਬਾ ਸਰਕਾਰ ਜੀ ਦਾ ਭੰਡਾਰਾ ਆ ਨਰਾਇਣਗੜ੍ਹ ਚੌਂਕ ਛੇਹਰਟੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ। ਅਸੀਂ ਸਭ ਦੇ ਦੁਆਵਾਂ ਕਰਦੇ ਹਾਂ ਕਿ ਬਾਬਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਿਓ ਤੇ ਹਾਜ਼ਰੀਆਂ ਦਰ ਪ੍ਰਵਾਨ ਕਰਿਓ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਭੰਡਾਰੇ ਸਜਾਏ ਜਾਂਦੇ ਨੇ ਬਾਬਾ ਜੀ ਦੇ। ਜੋ ਦੁਨੀਆ ਤੇ ਬਾਬਾ ਜੀ ਨੂੰ ਨਫ਼ਰਤ ਕਰਦੇ ਨੇ, ਮੇਰਾ ਉਹਨਾਂ ਤੱਕ ਸੰਦੇਸ਼ ਹੈ ਕਿ ਦੇਖੋ, ਹਰ ਇੱਕ ਗੁਰੂ ਪੀਰ ਨੂੰ ਪਿਆਰ ਮੁਹੱਬਤ ਕਰੀਏ। ਜਿੱਥੇ ਵੀ ਕਿਸੇ ਦਾ ਮਨ ਟਿਕਿਆ ਹੈ, ਉਹ ਆਪਣੇ ਆਪਣੇ ਗੁਰੂ ਪੀਰ ਨੂੰ ਧਿਆਉਂਦਾ ਰਹੇ। ਸਾਡਾ ਮਨ ਬਾਬਾ ਸਰਕਾਰ ਤੇ ਟਿਕਿਆ ਹੈ, ਬਾਬਾ ਖੇਤਰਪਾਲ ਜੀ ਦੇ ਚਰਨਾਂ 'ਚ ਟਿਕਿਆ ਹੈ। ਅਸੀਂ ਉਹਨਾਂ ਦੇ ਚਾਹਵਾਨ ਹਾਂ, ਉਹਨਾਂ ਨੂੰ ਮੁਹੱਬਤ ਕਰਦੇ ਹਾਂ ਤੇ ਕਰਦੇ ਰਵਾਂਗੇ। ਸੰਦੇਸ਼ ਇਹ ਹੈ ਬਾਬਾ ਸਰਕਾਰ ਦਾ ਕਿ ਸਭ ਤੋਂ ਪਹਿਲੇ ਤੇ ਜੋ ਸਾਡੇ ਪੰਜਾਬ ਨੂੰ ਨਸ਼ਾ ਖਾ ਰਿਹਾ, ਆਪਾਂ ਉਹਦੇ ਵਿਰੁੱਧ ਚੱਲੀਏ। ਕਿਸੇ ਵੀ ਗੁਰੂ ਪੀਰ ਜੋ ਵੀ ਧਰਮ ਨੂੰ ਮੰਨਦੇ ਨੇ, ਉਹਨਾਂ ਦੇ ਚ ਕਹਿਣ ਲੱਗਾ, ਕਿਉਂਕਿ ਮੇਰੀ ਬੜੀ ਚਾਹਵਾਨ ਹੈ, ਬੜੇ ਦਿਲ ਦੀ ਤਮੰਨਾ ਸੀ ਕਿ ਮੈਂ ਇਹ ਲਫ਼ਜ਼ ਬੋਲਾਂ, ਸਪੀਚ ਹੋ ਕੇ। ਅੱਜ ਮੇਰਾ ਬਾਬਾ ਸਰਕਾਰ ਦੇ ਨਾਲ ਪਿਆਰ, ਬਾਬਾ ਸਰਕਾਰ ਦੇ ਚਰਨਾਂ ਨਾਲ ਮੈਂ ਜੁੜਿਆ ਹਾਂ। ਮੈਂ ਸਾਰੀ ਦੁਨੀਆ ਤੇ ਇਹੀ ਸੰਦੇਸ਼ ਪਹੁੰਚਾਉਣਾ ਚਾਹੁੰਦਾ ਕਿ ਸਭ ਤੋਂ ਪਹਿਲੇ ਪੰਜਾਬ ਦੇ ਵਿੱਚੋਂ ਨਸ਼ਾ ਜੋ ਇਹ ਮੁਕਤ ਕਰੀਏ, ਨਸ਼ਾ ਜੋ ਹੈ ਉਹ ਮੁਕਤ ਕਰੀਏ, ਨਸ਼ਾ ਨਹੀਂ ਹੋਣਾ ਚਾਹੀਦਾ। ਜਿਹੜੇ ਮੇਰੇ ਵੀਰ, ਜਿਹੜਾ ਉਹ ਮੇਰੀਆਂ ਧੀਆਂ ਜਾਂ ਭੈਣਾਂ ਹੀ ਮੇਰੀਆਂ ਲੱਗਦੀਆਂ, ਜੋ ਵੀ ਨਸ਼ਾ ਕਰਕੇ ਦੇਖਦੇ ਅਸੀਂ ਸਟੇਸ਼ਨ ਤੇ, ਬੱਸ ਸਟੈਂਡ ਤੇ ਜਾਂ ਹਰ ਇੱਕ ਚੌਂਕ ਦੇ ਵਿੱਚ ਖੜੇ ਹੁੰਦੇ ਨੇ, ਸਾਨੂੰ ਬਹੁਤ ਬੁਰਾ ਲੱਗਦਾ ਹੈ। ਅਸੀਂ ਬਾਬਾ ਸਰਕਾਰ ਦੇ ਚਰਨਾਂ 'ਚ ਇਹ ਅਰਦਾਸ ਕਰਦੇ ਹਾਂ ਕਿ ਬਾਬਾ ਜੀ, ਜੇ ਸਾਡਾ ਤੁਹਾਡੇ ਨਾਲ ਪਿਆਰ ਹੈ ਤੇ ਬਾਬਾ ਸਰਕਾਰ ਸਭ ਤੋਂ ਪਹਿਲਾਂ ਇਸ ਮੁਲਕ ਦੇ ਵਿੱਚੋਂ ਨਸ਼ਾ ਜੋ ਇਹ ਬੰਦ ਕਰੋ ਬਾਬਾ। ਜੋ ਨਸ਼ਾ ਹੈ ਉਹ ਤੋਂ ਦੁਨੀਆ ਨੂੰ ਬਚਾਈਏ ਬਾਬਾ ਸਰਕਾਰ ਜੀ। ਦੂਸਰੀ ਸਾਰੀ ਹੀ ਸੰਗਤ ਨੂੰ ਮੈਂ ਬਾਬਾ ਸਰਕਾਰ ਬਾਬਾ ਖੇਤਰਪਾਲ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦੇਣਾ, ਸਾਰੇ ਸ਼ਹਿਰ ਨਿਵਾਸੀਆਂ ਨੂੰ, ਜੋ ਵੀ ਇਸ ਚੈਨਲ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ। ਮੇਰਾ ਸੰਦੇਸ਼ ਹੈ ਕਿ ਬਾਬਾ ਸਰਕਾਰ ਜਿੰਨਾ ਲੋਕਾਂ ਨੇ ਮਾੜਾ ਕਿਹਾ ਉਹ ਮਾੜੇ ਨਹੀਂ। ਬਾਬਾ ਸਰਕਾਰ ਬਹੁਤ ਪਿਆਰ ਕਰਦੇ ਨੇ। ਬਾਬਾ ਸਰਕਾਰ ਦੇ ਚਰਨਾਂ ਨਾਲ ਲੱਗਣ ਵਾਲੇ ਤਰੇ ਨੇ, ਡੁੱਬੇ ਨਹੀਂ ਆ ਕਦੇ। ਤਾਂ ਜਿੰਨੀ ਵੀ ਸੰਗਤ ਸਾਡੇ ਦਰਬਾਰ ਤੇ ਆ ਰਹੀ ਹੈ, ਜਿੰਨੀ ਵੀ ਸੰਗਤ ਸਾਡੇ ਦਰਬਾਰ ਤੇ ਆ ਰਹੀ ਹੈ, ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਅੱਜ ਭੰਡਾਰਾ ਹੈ ਸਾਡਾ, ਅਸੀਂ ਇਸ ਭੰਡਾਰੇ ਦੀਆਂ ਦੁਨੀਆ ਤੱਕ, ਦੇਸ਼ ਭਰ ਦੇ ਵਿੱਚ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ। ਅਸੀਂ ਵਾਸੀ ਹਾਂ ਰਾਵਤਸਰ ਸ਼ਹਿਰ ਦੇ, ਜਿਨ੍ਹਾਂ ਨੂੰ ਚਾਹਵਾਨ ਦਿਲੋਂ ਪਿਆਰ ਕਰਦੇ ਹਾਂ। ਰਾਵਤਸਰ ਸ਼ਹਿਰ, ਸੁੰਡਾ ਪਰਿਵਾਰ, ਬਾਬਾ ਖੇਤਰਪਾਲ ਜੀ ਵੱਲੋਂ ਟਰਸਟ, ਮਾਤਾ ਕਰਨੀ, ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਉਹਨਾਂ ਦੇ ਚਰਨਾਂ ਨਾਲ ਜੁੜੇ ਹੋਏ ਹਾਂ। ਜੋ ਵੀ ਅੱਜ ਸੰਦੇਸ਼ ਪਹੁੰਚਾ ਰਹੇ ਆ ਦੁਨੀਆ ਤੱਕ, ਇਹ ਤਾਂ ਨਹੀਂ ਅਸੀਂ ਕਹਿ ਰਹੇ ਕਿ ਆਪਣੇ ਗੁਰੂ ਪੀਰ ਨੂੰ ਛੱਡੋ, ਪਰ ਇਹ ਕਹਿ ਰਹੇ ਹਾਂ ਕਿ ਕਿਸੇ ਵੀ ਗੁਰੂ ਪੀਰ ਦੀ ਨਿੰਦਿਆ ਨਾ ਕਰੋ, ਪਿਆਰ ਕਰੋ, ਕਿਉਂਕਿ ਸਾਡੇ ਗੁਰੂ ਪੀਰ ਇਹੀ ਕਹਿ ਕੇ ਗਏ ਨੇ ਕਿ ਹਰ ਇੱਕ ਨੂੰ ਦਿਲ 'ਚ ਵਸਾਓ, ਹਰ ਇੱਕ ਧਰਮ ਦਾ ਸਤਿਕਾਰ ਕਰੋ, ਹਰ ਇੱਕ ਨੂੰ ਆਪਣੇ ਚਰਨਾਂ ਨਾਲ ਲਾ ਕੇ। ਤੇ ਮੈਂ ਇਹੀ ਕਹਿ ਰਿਹਾ ਕਿ ਜੋ ਵੀ ਅੱਜ ਬਾਬਾ ਸਰਕਾਰ ਦਾ ਚਾਹਵਾਨ ਹੈ, ਕਿਸੇ ਵੀ ਪੀਰ ਪੈਗੰਬਰ ਨੂੰ ਮੰਨਦਾ ਹੈ, ਮੇਰਾ ਸੰਦੇਸ਼ ਹੈ ਉਹਨਾਂ ਦੇ ਚਰਨਾਂ 'ਚ ਇੱਕੋ ਹੀ ਅਰਦਾਸ ਹੈ ਮੇਰੀ ਕਿ ਬਾਬਾ ਸਰਕਾਰ ਦੇ ਸੰਦੇਸ਼ ਹੈ, ਇਸ ਦਰਬਾਰ ਦੇ ਸੰਦੇਸ਼ ਹੈ ਕਿ ਆਪਣੇ ਆਪਣੇ ਗੁਰੂ ਪੀਰ ਨੂੰ, ਆਪਣੇ ਆਪਣੇ ਮੁਰਸ਼ਦ ਨੂੰ ਮੰਨਦੇ ਰਹੋ, ਉਹਨਾਂ ਦੇ ਜੈਕਾਰੇ ਲਾਉਂਦੇ ਰਹੋ। ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ। ਸਾਡੇ ਕੋਲ ਅੱਜ ਸਾਡੇ ਭੈਣ ਜੀ ਕੀ ਨਾਂ ਇਹਨਾਂ ਦਾ? ਮਧੁਰਾਜ। ਮਧੁਰਾਜ ਜੀ ਪਹੁੰਚੇ ਨੇ, ਅਸੀਂ ਇਹਨਾਂ ਦੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਕਈ ਵਾਰ ਮੇਰੀ ਭੈਣ ਨਾਲ ਸਾਡੀਆਂ ਮੁਲਾਕਾਤਾਂ ਹੋਈਆਂ ਨੇ ਤੇ ਸਾਡੀ ਭੈਣ ਸਾਡੀ ਹਰ ਵਾਰ ਮੇਲੇ ਤੇ ਆਣ ਕੇ ਸਾਡੇ ਨਾਲ ਸਹਿਯੋਗ ਦਿੰਦੀ ਹੈ। ਮੈਂ ਹੀ ਕੁਝ ਕਹਿਣਾ ਚਾਹੁੰਦਾ, ਬਾਕੀ ਜੋ ਵੀ ਕਵਾਂਗੇ ਸਟੇਜ ਤੇ ਜਾ ਕੇ ਬਾਬਾ ਜੀ ਦੇ ਭੰਡਾਰੇ ਦੇ ਵਿੱਚ ਦੁਨੀਆ ਦਾ ਇਕੱਠ ਦੱਸੇਗਾ ਕਿ ਬਾਬਾ ਸਰਕਾਰ ਨੂੰ ਨਫ਼ਰਤ ਲੋਕ ਕਰਦੇ ਨੇ, ਪਰ ਜਿੰਨਾ ਪਿਆਰ ਕਰਦੇ ਨੇ ਉਹ ਕਿੰਨੀ ਦੁਨੀਆ ਪਿਆਰ ਕਰਦੀ ਹੈ। ਇਹ ਬਾਹਰ ਦਾ ਮਾਹੌਲ, ਬਾਹਰ ਦਾ ਇਕੱਠ ਜਾਂ ਇਹ ਸੇਵਾਦਾਰ ਦੱਸਣਗੇ ਦਰਬਾਰ ਤੇ। ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਸਾਚੇ ਦਰਬਾਰ ਕੀ ਜੈ।
ਇਹ ਮੇਲਾ ਕਿੰਨੇ ਦਿਨ ਚੱਲਦਾ ਹੈ?
ਇਹ ਮੇਲਾ ਜੀ 3 ਦਿਨ ਚੱਲਦਾ ਹੈ ਪੂਰਾ, ਬਾਬਾ ਸਰਕਾਰ ਦੀ ਕਿਰਪਾ ਜੀ ਨਾਲ। ਹਾਂਜੀ, ਇੱਕ ਹਫ਼ਤੇ ਤੋਂ ਡੈਕੋਰੇਸ਼ਨ ਸ਼ੁਰੂ ਹੋਣੀ ਹੋ ਜਾਂਦੀ ਹੈ। 3 ਦਿਨ ਇਸ ਸ਼ਹਿਰ ਦੇ ਵਿੱਚ ਭੰਡਾਰਾ ਚੱਲਦਾ, ਜੋ ਛੇਹਰਟਾ ਨਰਾਇਣਗੜ੍ਹ ਦੇ ਵਿੱਚ ਤੁਹਾਡਾ ਦਾਸ, ਤੁਹਾਡਾ ਬੱਚਾ, ਤੁਹਾਡਾ ਵੀਰ ਛੋਟਾ ਮਨਾ ਰਿਹਾ। 10 ਸਾਲ ਤੋਂ ਲਗਾਤਾਰ ਇਹ ਮੇਲਾ ਐਸੇ ਹੀ ਤਰ੍ਹਾਂ ਲਾਈਵ ਚੱਲ ਰਿਹਾ ਹੈ ਤੇ ਬਾਬਾ ਸਰਕਾਰ ਦੇ ਬੱਚੇ ਆ, ਉਹਨਾਂ ਦੇ ਚਰਨਾਂ ਦੀ ਧੂੜ ਆ ਕਿ ਇਹ ਮੇਲਾ 3 ਦਿਨ ਚੱਲਦਾ ਹੈ। ਪਹਿਲੇ ਦਿਨ ਬਾਬਾ ਜੀ ਦੀਆਂ ਰਸਮਾਂ ਹੁੰਦੀਆਂ ਨੇ, ਜਿਹਨੂੰ ਕਹਿ ਦਿੰਦੇ ਅਸੀਂ ਕਿ ਥੜੇ ਦੀ ਰਸਮ ਹੁੰਦੀ ਆ। ਅਗਲੇ ਦਿਨ ਮਹਿੰਦੀ ਰਸਮ ਹੁੰਦੀ ਆ। ਅੱਜ ਜਿਸ ਤਰ੍ਹਾਂ ਭੰਡਾਰਾ ਹੈ, 30 ਤਰੀਕ ਨੂੰ ਇਸ ਥੜੇ ਦੀ ਰਸਮ ਹੋਈ ਆ, 31 ਤਰੀਕ ਨੂੰ ਕੱਲ ਦੁਨੀਆ ਨੇ ਹੁੰਮ ਹਮਾ ਕੇ ਧੀਆਂ ਧਿਆਣੀਆਂ ਨੇ ਮਹਿੰਦੀ ਲਗਾਈ ਹੈ ਬਾਬਾ ਸਰਕਾਰ ਦੇ ਨਾਮ ਦੀ। ਅੱਜ ਜੋ ਭੰਡਾਰੇ ਲੱਗ ਰਹੇ ਨੇ ਬਾਬਾ ਖੇਤਰਪਾਲ ਜੀ ਦੇ ਨਾਮ ਦੇ, ਅੱਜ ਬਹੁਤ ਵੱਡਾ ਇਕੱਠ ਹੈ, ਬਹੁਤ ਵੱਡਾ ਪਿਆਰ ਹੈ। ਇਹ ਮੈਂ ਨਹੀਂ ਬੋਲਦਾ, ਇਹ ਬਾਬਾ ਸਰਕਾਰ ਦਾ ਪਿਆਰ ਬੋਲਦਾ ਹੈ, ਬਾਬਾ ਖੇਤਰਪਾਲ ਜੀ ਦਾ ਨਾਮ ਬੋਲਦਾ ਹੈ। ਇਸ ਦਰਬਾਰ ਦੇ ਹਰ ਇੱਕ ਸੇਵਾਦਾਰ ਦਾ ਰੋਮ ਰੋਮ ਬੋਲਦਾ ਹੈ ਕਿ ਬਾਬਾ ਖੇਤਰਪਾਲ ਜੀ ਦੀ ਜੈ ਹੋ, ਬਾਬਾ ਖੇਤਰਪਾਲ।
ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਸਾਚੇ ਦਰਬਾਰ ਕੀ ਜੈ।
ਆਓ ਸਰਕਾਰ, ਆਓ।
ਅੱਗੇ ਚਲੋ। ਦਰਬਾਰ।